ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਵੀ।
ਕਿਹੜੀ ਜਗ੍ਹਾ ਸਕੂਲ ਦੇ ਹੋ?
ਅਸੀਂ ਰਾਜਪੁਰੇ ਸਕੂਲ ਦੇ ਰਾਜਪੁਰੇ ਦੇ ਪੜ੍ਹਦੇ ਹਾਂ। ਮੈਂ ਫੁੰਮਨਾਲ ਦਾ ਜੀ।
ਤੇ ਇਹ ਤੁਹਾਨੂੰ ਕਿਵੇਂ ਲੱਗੀਆਂ ਝਲਕੀਆਂ ਜਿਹੜੇ ਦੇਖੀਆਂ?
ਝਾਂਕੀਆਂ ਦੇਖ ਕੇ ਬਹੁਤ ਵਧੀਆ ਲੱਗੇ। ਪੁਰਾਣੇ ਪੰਜਾਬ ਦੇ ਜੋ ਸਾਰਾ ਕੁਛ ਸੀਗਾ ਜੀ, ਕਲਚਰ ਸੀਗਾ ਜੀ, ਜੋ ਪੰਜਾਬ ਸੀ ਕੁਰਬਾਨੀਆਂ ਨਾਲ ਭਰਿਆ ਹੋਇਆ ਸੀ, ਸਾਰਾ ਕੁਛ ਦੇਖਣ ਨੂੰ ਬਹੁਤ ਵਧੀਆ ਲੱਗਿਆ ਸੀ। ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ ਇਹ ਝਲਕਾਂ ਦੀ।
ਪਹਿਲੀ ਵਾਰ ਦੇਖਿਆ ਨੇ ਤੁਹਾਨੂੰ?
ਹਾਂ ਜੀ, ਪਹਿਲੀ ਵਾਰ ਦੇਖਿਆ ਨਹੀਂ।
ਅੱਜ ਤੱਕ ਇਤਿਹਾਸ 'ਚ ਪੜ੍ਹਦੇ ਸੀ?
ਹਾਂਜੀ, ਇਤਿਹਾਸ 'ਚ ਪੜ੍ਹੇ ਨਾ।
ਅੱਜ ਅੱਖੀਂ ਦੇਖਿਆ ਜੀ?
ਅੱਜ ਅੱਖੀਂ ਵੇਖੇ।
ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ ਲੱਗੀ।
ਕੀ ਕਹੋਗੇ ਪੰਜਾਬ ਸਰਕਾਰ ਨੂੰ ਇਸ ਮੌਕੇ ਤੇ ਵੀ ਕੀ ਇਹ ਜਿਹਾ ਉਪਰਾਲੇ ਜੋ ਕਰਦੇ ਹੋਰ ਕਰਦੇ ਰਹਿਣੇ ਚਾਹੀਦੇ?
ਹਾਂਜੀ, ਕਰਦੇ ਰਹਿਣੇ ਚਾਹੀਦੇ ਨੇ।
ਮੈਡਮ, ਇਤਿਹਾਸ 'ਚ ਪਹਿਲੀ ਵਾਰ ਹੋਇਆ ਜਿਹੜੀਆਂ ਝਲਕੀਆਂ ਨੇ 15 ਅਗਸਤ ਦੇ ਦਿੱਲੀ ਜਾਂ ਪੰਜਾਬ ਦੇ ਬੜੇ ਸ਼ਹਿਰਾਂ ਵਿੱਚ ਦਿਖਾਈਆਂ ਜਾਂਦੀਆਂ ਸੀ, ਪਰ ਇਸ ਵਾਰ ਕਿਵੇਂ ਦੇਖ ਰਹੇ ਹੋ?
ਦੇਖੋ, ਅਸੀਂ ਇਹਦੇ ਪਿੱਛੇ ਵੀ ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ, ਪੰਜਾਬ ਦਾ ਜਿਹੜਾ ਵਿਰਸਾ, ਮਹਾਨ ਵਿਰਸਾ, ਪੰਜਾਬ ਦਾ ਇਤਿਹਾਸ ਮਹਾਨ ਆ, ਪੰਜਾਬ ਦਾ ਜਿਹੜਾ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਪੰਜਾਬ ਦਾ ਇਤਿਹਾਸ ਹੈ। ਸੋ ਕੇਂਦਰ ਦੇ ਸਰਕਾਰ ਨੇ ਜੋ ਪਿਛਲੇ ਦਿਨ 26 ਜਨਵਰੀ ਦੇ ਵਿੱਚ, ਕਿਉਂਕਿ ਸਾਡੇ ਮਾਣਯੋਗ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਕਿ ਪੰਜਾਬ ਦੇ ਵਿਰਸੇ ਨੂੰ ਸਾਡੇ ਤਿੰਨੋਂ ਪੱਖ ਨੇ, ਸਾਡਾ ਇਤਿਹਾਸ, ਸਾਡਾ ਸਿੱਖ ਇਤਿਹਾਸ, ਸਾਡੇ ਦੇਸ਼ ਦੇ ਲਈ ਕੀਤੀਆਂ ਹੋਈਆਂ ਪੰਜਾਬ ਦੀਆਂ ਕੁਰਬਾਨੀਆਂ ਨੇ ਤੇ ਪੰਜਾਬ ਦਾ ਜਿਹੜਾ ਵਿਰਸਾ, ਸਾਡਾ ਕਲਚਰ ਆ, ਸਾਡਾ ਸੱਭਿਆਚਾਰ ਆ। ਸੋ ਉਹਨਾਂ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਜਿਹੜਾ ਉੱਥੇ ਦਿਖਾਉਣ ਦੇ ਲਈ ਅਸੀਂ ਇੱਕ ਜਿਹੜੀ ਪਹਿਲ ਕਦਮੀ ਕੀਤੀ ਸੀ, ਪਰ ਕੇਂਦਰ ਦਾ ਜਿਹੜਾ ਪੰਜਾਬ ਦੇ ਨਾਲ ਜਿਹੜਾ ਇੱਕ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਜਿਹੜਾ ਹੁੰਦਾ, ਸੋ ਉਹ ਜਿਹੜੀ ਉਹਨਾਂ ਦੀ ਸੌੜੀ ਸੋਚ ਆ ਉਹ ਦਿਖਾਈ ਦਿੱਤੀ ਹੈ ਤੇ ਜਿਹਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ। ਕੋਈ ਗੱਲ ਨਹੀਂ, ਉਹਨਾਂ ਦੇ ਰਿਜੈਕਟ ਕਰਨ ਨਾਲ ਪੰਜਾਬ ਦੇ ਲੋਕਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਜਾਂ ਪੰਜਾਬ ਦਾ ਜਿਹੜਾ ਵਿਰਸਾ ਉਹ ਛੋਟਾ ਨਹੀਂ ਹੋਣ ਲੱਗਿਆ। ਸੋ ਪੰਜਾਬ ਦੇ ਲੋਕੀ ਵੱਡੇ ਦਿਲ ਵਾਲੇ ਨੇ ਤੇ ਅੱਜ ਇਸੇ ਕਰਕੇ ਅਸੀਂ ਉਹਨਾਂ ਨੇ ਰਿਜੈਕਟ ਕਰਤਾ ਪੰਜਾਬ ਦਾ ਸਾਡਾ ਵਿਰਸਾ। ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਹੋਣ ਤੇ ਸਾਨੂੰ ਮਾਣ ਆ ਤੇ ਅੱਜ ਪੰਜਾਬੀ ਨੇ ਜਿਹੜਾ ਉਹ ਸਵਾਗਤ ਕਰਨ ਦੇ ਲਈ ਸਾਰੇ ਜਗ੍ਹਾ ਜਗ੍ਹਾ ਦੇ ਉੱਤੇ ਇਕੱਤਰ ਹੋ ਰਹੇ ਨੇ ਤੇ ਅੱਜ ਬਹੁਤ ਵੱਡੇ ਲੈਵਲ ਤੇ ਮੈਂ ਕਹੂੰਗੀ ਕਿ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜੀ ਨਿਰਾਸ਼ਾ ਜਿਹੜੀ ਕੇਂਦਰ ਦੇ ਪ੍ਰਤੀ ਆ ਔਰ ਜੋ ਸਾਡੇ ਸੱਭਿਆਚਾਰ ਨੂੰ, ਸਾਡੇ ਵਿਰਸੇ ਨੂੰ ਜੋ ਉਹਨਾਂ ਨੇ ਰਿਜੈਕਟ ਕਰਕੇ ਭੇਜਿਆ, ਅੱਜ ਉਹਦੇ ਲਈ ਖੁੱਲ੍ਹੇ ਦਿਲਾਂ ਦੇ ਨਾਲ ਸਵਾਗਤ ਆ ਜਿਹੜਾ ਹੋ ਰਿਹਾ।
ਜੇ ਅਸੀਂ ਗੱਲ ਕਰੀਏ, ਬੀਜੇਪੀ ਕਹਿੰਦੀ ਸੀ ਵੀ ਇਹਨਾਂ ਦੇ ਉੱਪਰ ਫੋਟੋਆਂ ਲਾਈਆਂ ਗਈਆਂ ਨੇ ਭਗਵੰਤ ਸਿੰਘ ਮਾਨ ਜੀ ਦੇ ਜਾਂ ਕੇਜਰੀਵਾਲ ਜੀ ਦੀਆਂ, ਉਹ ਕਿਤੇ ਨਜ਼ਰ ਨਹੀਂ ਆਉਂਦੀ, ਉਹਦੇ ਬਾਰੇ ਕਿਵੇਂ?
ਉਹ ਤਾਂ ਪਹਿਲੇ ਦਿਨੋਂ ਹੀ ਕਲੀਅਰ ਹੋ ਗਿਆ ਸੀਗਾ, ਸਾਰਾ ਡਿਪਾਰਟਮੈਂਟ ਨੇ ਜਿਹੜਾ ਕਲੀਅਰ ਕਰ ਦਿੱਤਾ ਸੀਗਾ ਕਿ ਕਿਤੇ ਵੀ ਜਿਹੜੀ ਫੋਟੋ ਨਹੀਂ। ਔਰ ਬਾਕੀ ਇਹਦੇ ਵਿੱਚ ਕਿੰਨੀਆਂ ਕੁ ਕਮੀਆਂ ਨੇ, ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਝਾਕੀਆਂ ਨੇ ਜਾਣਾ ਤੇ ਪੰਜਾਬ ਦੇ ਲੋਕ ਦੱਸਣਗੇ ਕਿ ਇਹਦੇ 'ਚ ਕਿੱਥੇ ਕਮੀ ਹੈ ਤੇ ਪੰਜਾਬ ਦੇ ਲੋਕ ਜਿਹੜਾ ਇਹਦਾ ਸਵਾਗਤ ਕਰ ਰਹੇ ਨੇ। ਤੁਹਾਨੂੰ ਆਪਣੇ ਆਪ ਜਿਹੜਾ ਮੀਡੀਆ ਜਿਹੜਾ ਅੰਦਾਜ਼ਾ ਹੋ ਜਾਣਾ ਕਿ ਪੰਜਾਬ ਦੇ ਲੋਕ ਜਿੰਨਾ ਕੇਂਦਰ ਸਾਨੂੰ ਠੁਕਰਾਊਗੀ, ਜਿੰਨਾ ਸਾਡੇ ਨਾਲ ਧੱਕਾ ਕਰੂਗੀ, ਤੇ ਪੰਜਾਬ ਦੇ ਲੋਕ ਉਨਾ ਹੀ ਜਿਹੜਾ ਵੱਧ ਕੇ ਜਿਹੜਾ ਇਸ ਚੀਜ਼ ਦਾ ਜਿਹੜਾ ਉਹ ਕਰਨਗੇ।
ਤੁਹਾਡੇ ਹਲਕੇ 'ਚ ਜਿਹੜੀ ਆਈ ਹੈ ਜੀ ਤੁਹਾਨੂੰ ਝਲਕੀ ਲੱਗੀ, ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੋਇਆ ਸੀ?
ਦੇਖੋ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਹਾਂ, ਸੋ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ ਤੇ ਸਾਡਾ ਵਿਰਸਾ ਹੈ। ਔਰ ਅੱਜ ਭਵਾਨੀਗੜ੍ਹ ਦੇ ਵਿੱਚ ਜਿਹੜੀਆਂ ਝਾਕੀਆਂ ਦਾ ਅਸੀਂ ਸਾਡੇ ਸਾਰੇ ਪ੍ਰਸ਼ਾਸਨ ਦੇ ਨਾਲ, ਮਾਣਯੋਗ ਡੀ ਸਾਹਿਬ ਤੇ ਸਾਡੇ ਐਸਡੀਐਮ ਸਾਹਿਬ, ਸਾਰਾ ਸਮੁੱਚਾ ਪ੍ਰਸ਼ਾਸਨ ਤੇ ਸਾਰੇ ਮੇਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਸਾਰੇ ਅਸੀਂ ਇੱਥੇ ਸਵਾਗਤ ਕਰਨ ਦੇ ਲਈ ਖੜ੍ਹੇ ਹਾਂ। ਔਰ ਇਸ ਤੋਂ ਬਾਅਦ ਜਿਹੜੀ ਝਾਕੀਆਂ ਨੇ ਘਰਾਚੋਂ ਹੋ ਕੇ ਜਾਣਾ, ਫਿਰ ਕੱਲ੍ਹ ਸੁਨਾਮ, ਲਹਿਰਾ, ਛਾਜਲੀ ਜਿਹੜਾ ਜਾਣਾ, ਉਸ ਤੋਂ ਬਾਅਦ ਪਰਸੋਂ ਫਿਰ ਸੰਗਰੂਰ ਦੇ ਵਿੱਚ ਜਿਹੜਾ ਝਾਕੀਆਂ ਨੂੰ ਜਿਹੜਾ ਦਿਖਾਇਆ ਜਾਣਾ, ਪਬਲਿਕ ਦੇ ਵਿੱਚ ਜਾਣਾ। ਸੋ ਇਸ ਤਰੀਕੇ ਨਾਲ 3 ਦਿਨਾਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਝਾਕੀਆਂ ਨੇ ਜਿਹੜਾ ਇਹਨਾਂ ਨੇ ਪਹੁੰਚਣਾ।
ਜਿਸ ਤਰੀਕੇ ਪੰਜਾਬ ਦੇ ਸੀਐਮ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਇਤਿਹਾਸ ਨੂੰ ਉਜਾਗਰ ਕਰ ਰਹੇ ਨੇ, ਤਾਂ ਲੱਗਦਾ ਨਹੀਂ ਇਹਨਾਂ ਝਾਕੀਆਂ ਦੀ ਸ਼ੁਰੂਆਤ ਹੋਈ ਹੈ, ਹੁਣ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਪੰਜਾਬ ਦੇ ਇਤਿਹਾਸ ਨੂੰ ਪ੍ਰਫੁੱਲਿਤ ਕੀਤਾ ਜਾਊਗਾ?
ਅਸੀਂ ਤਾਂ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਉਹਨਾਂ ਚੀਜ਼ਾਂ ਨੂੰ ਕਰਨ ਲੱਗੇ ਹੋਏ ਹਾਂ। ਸੋ ਪੰਜਾਬ ਮੋਹਰੀ ਸੀਗਾ, ਪੰਜਾਬ ਜਿਵੇਂ ਕਹਿੰਦੇ ਨੇ ਕਿ ਮੁੰਦਰੀ ਦੇ ਵਿੱਚ ਇੱਕ ਨਗ, ਸੋ ਉਸ ਨਗ ਦੀ ਜਿਹੜੀ ਚਮਕ ਜਿਹੜੀ ਫਿੱਕੀ ਪੈ ਗਈ ਸੀਗੀ, ਉਸ ਚਮਕ ਨੂੰ ਜਿਹੜਾ ਅਸੀਂ ਜਿਹੜਾ ਚਮਕਾਉਣ ਲੱਗੇ ਹੋਏ ਹਾਂ, ਉਹਦੀ ਚਮਕ ਹੋਰ ਵਧਾਉਣ ਲੱਗੇ ਹੋਏ ਹਾਂ ਜਿਹੜੀ ਫਿੱਕੀ ਪੈ ਗਈ ਸੀ। ਸੋ ਉਸ ਦੇ ਉੱਤੇ ਕੰਮ ਕਰ ਰਹੇ ਹਾਂ। ਔਰ ਇਹੋ ਜਿਹੇ ਲੀਡਰ ਜਿਹੜੇ ਕਿ ਖੁਦ ਸਾਡੇ ਮਾਣਯੋਗ ਸੀਐਮ ਸਾਹਿਬ ਜਿਹੜੇ ਸਿੱਖ ਜਿਹੜੀਆਂ ਕੁਰਬਾਨੀਆਂ ਦੀ ਜਿਹੜਾ ਜ਼ਿਕਰ ਕਰਦੇ ਆ ਔਰ ਭਗਤ ਸਿੰਘ ਉਹਨਾਂ ਦੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਜਿਹੜੀ ਸਾਡੀ ਸਰਕਾਰ ਜਿਹੜੀ ਕਰ ਰਹੀ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪੰਜਾਬ ਜਿਹੜਾ ਪਿੱਛੇ ਜਿਹੜੀਆਂ ਸਰਕਾਰਾਂ ਦੀ ਬਦੌਲਤ ਧੱਕਿਆ ਗਿਆ ਸੀਗਾ, ਅੱਜ ਪੰਜਾਬ ਨੂੰ ਦੁਬਾਰਾ ਮੁੜ ਜਿਹੜਾ ਰੰਗਲਾ ਪੰਜਾਬ ਹੈ।
ਤਾਂ ਇਹਨੂੰ 70 ਸਾਲ ਦਾ ਬਦਲਾਅ ਵੀ ਕਹਿ ਸਕਦੇ ਵੀ ਪਹਿਲੀ ਵਾਰ ਪੰਜਾਬ 'ਚ ਹੋਇਆ।
ਇਹਨੂੰ ਬਦਲਾਵ ਦੇਖੋ, ਇਹ ਬਦਲਾਵ ਹੀ ਹੈ ਕਿ ਇਹ ਝਾਕੀਆਂ ਨੇ ਜਿਹੜੀਆਂ ਅੱਜ ਤੁਸੀਂ ਦੇਖੋ ਕੇਂਦਰ ਨੇ ਰਿਜੈਕਟ ਕਰਤੀਆਂ ਸੀ। ਅਸੀਂ ਦੋ ਸ਼ਬਦ ਬੋਲ ਕੇ ਕੇਂਦਰ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਚੁੱਪ ਕਰਕੇ ਬੈਠ ਸਕਦੇ ਸੀਗੇ, ਪਰ ਨਹੀਂ, ਇਹ ਸੋਚ ਹੈ ਮਾਨ ਸਾਹਿਬ ਦੀ ਕਿ ਉਹ ਝਾਕੀਆਂ ਜਿਹੜੀਆਂ ਕਿ ਉੱਥੇ ਅੱਜ ਪੂਰੇ ਦੁਨੀਆ ਦੇ ਵਿੱਚ ਜਿਹੜੀਆਂ ਦੇਖੀਆਂ ਜਾਣੀਆਂ ਸੀਗੀਆਂ, ਜੋ ਪੰਜਾਬ ਨੇ ਜੋ ਕੀਤਾ ਉਹਨੂੰ ਦਰਸਾਉਣ ਦੇ ਲਈ ਉਹਨਾਂ ਨੇ ਰਿਜੈਕਟ ਕਰੀਆਂ ਤੇ ਅੱਜ ਅਸੀਂ ਉਹਨਾਂ ਦਾ ਜਲੂਸ ਆ ਜਿਹੜਾ ਉਹ ਆਪਣੇ ਆਪ ਹੀ ਨਿਕਲ ਰਿਹਾ ਤੇ ਪੰਜਾਬ ਦਾ ਵਿਰਸਾ ਅੱਜ ਪੰਜਾਬ ਦੇ ਲੋਕ ਉਹਨੂੰ ਸਵਾਗਤ ਕਰ ਰਿਹਾ।
ਠੀਕ ਹੈ, ਸ਼ੁਕਰੀਆ ਮੈਮ।
ਕੀ ਨਾਮ ਹੈ?
ਮੈਂ ਮਨਦੀਪ ਕੌਰ, ਪੰਜਾਬੀ ਮਿਸਟਰਸ, ਸਰਕਾਰੀ ਹਾਈ ਸਕੂਲ ਰਾਮਪੁਰਾ ਤੋਂ।
ਮੈਡਮ, ਇਤਿਹਾਸ 'ਚ ਪਹਿਲੀ ਵਾਰ ਦੇਖਿਆ ਵੀ ਝਲਕੀਆਂ ਜਿਹੜੀਆਂ ਅੱਗੇ ਚੰਡੀਗੜ੍ਹ ਜਾਂ ਬੜੇ ਸ਼ਹਿਰਾਂ 'ਚ ਦੇਖੀਆਂ ਸੀ, ਪਰ ਭਵਾਨੀਗੜ੍ਹ ਦੇ ਵਿੱਚ ਵੀ ਤੁਸੀਂ ਬੱਚਿਆਂ ਨੂੰ ਵੀ ਦਿਖਾਈ ਤੇ ਆਪ ਵੀ ਦੇਖਿਆ, ਕਿਹੋ ਜਿਹਾ ਲੱਗਿਆ ਕਿ?
ਹਾਂਜੀ ਸਰ, ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਨੂੰ ਵੀ ਜਿਹੜਾ ਸਾਡਾ ਇਤਿਹਾਸ ਹੈ ਉਹਦੇ ਨਾਲ ਸੰਬੰਧਿਤ ਝਾਕੀਆਂ ਸਾਨੂੰ ਵੀ ਅਤੇ ਸਾਡੇ ਵਿਦਿਆਰਥੀਆਂ ਨੂੰ ਵੀ ਦਿਖਾਉਣ ਦਾ ਮੌਕਾ ਮਿਲਿਆ ਬਦੌਲਤ ਪੰਜਾਬ ਸਰਕਾਰ। ਸਾਡੇ ਮਾਨਯੋਗ ਡੀਓ ਸਾਹਿਬ ਵੀ ਸਾਡੇ ਵਿੱਚ ਮੌਜੂਦ ਨੇ, ਪ੍ਰਸ਼ਾਸਨ ਸਾਰਾ ਇੱਥੇ ਹਾਜ਼ਰ ਹੈ ਤੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ ਤੇ ਉਹਨਾਂ ਦਾ ਹੀ ਇਹ ਉਪਰਾਲਾ ਹੈ ਕਿ ਇਹ ਝਾਕੀ ਹੈ ਜਿਹੜੀ ਨਗਰ ਨਗਰ, ਸ਼ਹਿਰ ਸ਼ਹਿਰ, ਹਰ ਇੱਕ ਮਤਲਬ ਜਨਤਾ ਦੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈ ਤੇ ਸਾਡੇ ਵਿਦਿਆਰਥੀ ਸਾਡੇ ਇਤਿਹਾਸ ਨੂੰ ਆਪਣੀਆਂ ਅੱਖਾਂ ਨਾਲ ਦੇਖ ਕੇ ਬਹੁਤ ਹੀ ਚੰਗਾ ਮਹਿਸੂਸ ਕਰ ਰਹੇ ਨੇ। ਜਲਿਆਂਵਾਲਾ ਬਾਗ ਦੀ ਝਾਕੀ ਹੈ, ਮਾਈ ਭਾਗੋ ਦੀ, ਸ਼ਹੀਦ ਊਧਮ ਸਿੰਘ, ਭਗਤ ਸਿੰਘ ਹੋਰਾਂ ਦੀ ਝਾਕੀ ਹੈ ਤੇ ਸਾਡੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਫੁਲਕਾਰੀ ਕੱਢਦੀ ਹੋਈ ਜਿਹੜੀ ਮੁਟਿਆਰ ਹੈ ਉਹ ਇੱਥੇ ਇਸ ਝਾਕੀ ਵਿੱਚ ਦਿਖਾਈ ਹੈ।
ਮੈਡਮ, ਅੱਜ ਤੱਕ ਤੁਸੀਂ ਸਿਰਫ ਇਤਿਹਾਸ ਦੀਆਂ ਕਿਤਾਬਾਂ 'ਚ ਹੀ ਪੜ੍ਹਾਉਂਦੇ ਰਹੇ ਹੋ ਚੀਜ਼ਾਂ ਨੂੰ, ਤੁਹਾਨੂੰ ਕਿਵੇਂ ਲੱਗਿਆ ਅੱਜ ਪ੍ਰੈਕਟੀਕਲ ਦੇਖ ਕੇ ਚੀਜ਼ਾਂ?
ਸਰ, ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ ਹੈ, ਬਹੁਤ ਵਧੀਆ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ। ਸ਼ਾਇਦ ਜੇ ਝਾਕੀ ਨਹੀਂ ਇਸ ਤਰ੍ਹਾਂ ਸਾਡੇ ਸਾਹਮਣੇ ਆਉਂਦੀ ਤਾਂ ਬੱਚੇ ਸਾਡੇ ਇਹ ਇਸ ਚੀਜ਼ ਤੋਂ ਅਣਜਾਣ ਰਹਿ ਜਾਂਦੇ ਕਿ ਪੰਜਾਬ ਦਾ ਜਿਹੜਾ ਵਿਰਸਾ ਹੈ ਉਹ ਕਿੰਨਾ ਅਮੀਰ ਹੈ।
ਸਰ, ਅੱਜ ਝਲਕੀਆਂ ਆਈਆਂ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਜਾ ਰਹੀਆਂ ਨੇ, ਕੀ?
ਜੀ, ਪੰਜਾਬ ਸਰਕਾਰ ਵੱਲੋਂ ਜੀ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਤੇ ਜਿਹੜੇ ਆਪਣੇ ਸੁਤੰਤਰਤਾ ਸੈਨਾਨੀ ਹੋਏ ਜੀ, ਜਿਨ੍ਹਾਂ ਦੀ ਸ਼ਹੀਦੀਆਂ ਸਦਕਾ ਆਪਾਂ ਸਾਰੇ ਅੱਜ ਇੱਥੇ ਆਜ਼ਾਦ ਭਾਰਤ ਦੀ ਹਵਾ ਵਿੱਚ ਸਾਹ ਲੈ ਰਹੇ ਹਾਂ, ਉਹਨਾਂ ਨੂੰ ਇੱਕ ਨਮਨ ਹੈ ਤੇ ਸ਼ਰਧਾਂਜਲੀ ਹੈ ਤੇ ਇੱਕ ਆਪਣਾ ਜਿਹੜਾ ਸੱਭਿਆਚਾਰ ਹੈ ਉਹਦੀ ਇੱਕ ਪ੍ਰਚਾਰ ਵੀ ਹੈ। ਮੈਂ ਉਮੀਦ ਕਰਦਾ ਜਿੰਨੇ ਵੀ ਭਵਾਨੀਗੜ੍ਹ ਵਾਸੀ ਹੈ ਅੱਜ ਇਸ ਚੀਜ਼ ਦਾ ਲਾਭ ਉਠਾਉਣਗੇ, ਜਿਹੜੀਆਂ ਝਾਕੀਆਂ ਆਈਆਂ ਹੋਈਆਂ ਇਹਨਾਂ ਨੂੰ ਦੇਖ ਕੇ ਸ਼ਹੀਦਾਂ ਨੂੰ ਨਮਨ ਕਰਨਗੇ।
ਐਸਡੀਐਮ ਸਾਹਿਬ, ਇਹਦੇ ਨਾਲ ਕਿਵੇਂ ਲੱਗਦਾ ਵੀ ਲੋਕਾਂ ਨੂੰ ਕਿਵੇਂ ਜਾਗਰੂਕਤੀ ਆਊਗੀ, ਕਿਉਂਕਿ ਸਾਰਾ ਨਾ ਸੱਭਿਆਚਾਰ ਹੈ ਸਿਰਫ ਕਿਤਾਬਾਂ ਤੱਕ ਸੀਮਿਤ ਸੀ ਜਾਂ ਅਸੀਂ ਬੜੇ ਸਟੇਜਾਂ ਤੇ ਦੇਖਦੇ, ਪਰ ਅੱਜ ਸਾਡੇ ਹਲਕੇ 'ਚ ਆਈ।
ਜੀ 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 ਜੀ। ਅੱਜ ਕੱਲ੍ਹ ਇੱਕ ਤੁਹਾਨੂੰ ਜੇ ਯਾਦ ਹੋਵੇ, ਦੋ ਤਰ੍ਹਾਂ ਦੀ ਭਗਤੀ ਦਾ ਪ੍ਰਚਾਰ ਹੁੰਦਾ, ਨਿਰਗੁਣ ਤੇ ਸਗੁਣ। ਅੱਜ ਕੱਲ੍ਹ ਸਗੁਣ ਯਾਨੀ ਕਿ ਸਾਕਸ਼ਾਤ ਜਿਹੜਾ ਦਿਖਦਾ ਹੋਵੇ ਉਹਦਾ ਜ਼ਿਆਦਾ ਪ੍ਰਚਾਰ ਹੈ, ਤੇ ਇਸੇ ਕਰਕੇ ਇਹ ਜਿਹੜੀ ਚੀਜ਼ ਹੈ ਸਾਹਮਣੇ ਦਿੰਦੀ ਹੈ, ਇਹਦੇ ਨਾਲ ਲੋਕ ਆਪਣਾ ਬਹੁਤ ਵਧੀਆ ਤਰੀਕੇ ਨਾਲ ਦੇਖ ਪਾਉਣਗੇ ਕਿ ਆਹ ਸਾਡੇ ਜਿਵੇਂ ਛੋਟੇ ਛੋਟੇ ਬੱਚੇ ਇੱਥੇ ਆਏ ਹੋਏ ਆ, ਇੱਥੇ ਪੂਰਾ ਲਿਖਿਆ ਹੋਇਆ ਕਿ ਹਾਂਜੀ ਇਹ ਸਾਡੇ ਯੋਧੇ ਨੇ, ਇਹ ਸਾਡੇ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਸਾਰਾ ਕੁਝ ਇੱਥੇ ਮੈਂਸ਼ਨਡ ਹੈ। ਉਹਨੂੰ ਦੇਖ ਕੇ ਬੱਚੇ ਉਤਸ਼ਾਹਿਤ ਹੋਣਗੇ, ਲੋਕਾਂ 'ਚ ਵੀ ਪ੍ਰਚਾਰ ਹੋਏਗਾ।
ਕੇਂਦਰ ਸਰਕਾਰ ਵੱਲੋਂ ਜਿਵੇਂ ਸਾਡੇ ਨਾਲ ਪੰਜਾਬ ਨਾਲ ਵਿਤਕਰਾ ਕਰਿਆ, ਤੁਸੀਂ ਕਿਵੇਂ ਦੇਖਦੇ ਹੋ?
ਜੀ ਇਹ ਤਾਂ ਦੇਖੋ ਹੁਣ ਸਰਕਾਰਾਂ ਦਾ ਮੈਟਰ ਹੈ, ਮੈਂ ਕੁਝ ਕਮੈਂਟ ਨਹੀਂ ਕਰ ਸਕਦਾ, ਬਟ ਇਹ ਬਹੁਤ ਸੋਹਣੀ ਝਾਕੀਆਂ ਤੁਸੀਂ ਸਾਰੇ ਦੇਖ ਰਹੇ ਹੋ, ਬਹੁਤ ਹੀ ਵਧੀਆ ਝਾਕੀਆਂ ਬਣੀ ਹੋਈਆਂ।
ਤਾਂ ਸਰ, ਲੋਕਾਂ ਨੂੰ ਲੱਗਦਾ ਵੀ ਖੁਸ਼ੀ ਵੀ ਹੋਈ ਹੈ ਇਹਨਾਂ ਝਾਕੀਆਂ ਨੂੰ ਦੇਖ ਕੇ, ਕਿਉਂਕਿ ਜਦੋਂ ਪੰਜਾਬ ਦਾ ਇਤਿਹਾਸ ਯਾਦ ਆਉਂਦਾ ਤਾਂ ਅਸੀਂ ਕਹਿ ਦਈਏ ਕੁਰਬਾਨੀਆਂ ਵੀ ਬਹੁਤ ਵੱਡੀਆਂ।
ਜੀ ਜੀ ਜੀ, ਤੁਸੀਂ ਦੇਖੋਗੇ ਜੀ ਇੱਥੇ ਬਹੁਤ ਉਤਸ਼ਾਹ ਨਾਲ ਇਕੱਲਾ ਇਕੱਲਾ ਬੱਚਾ, ਇਕੱਲਾ ਇਕੱਲਾ ਵਿਅਕਤੀ ਫੋਟੋਆਂ ਖਿਚਾ ਰਿਹਾ, ਉਹਨਾਂ ਨਾਲ ਖੜ੍ਹ ਕੇ ਉਸ ਚੀਜ਼ ਨੂੰ ਧਿਆਨ ਨਾਲ ਪੜ੍ਹ ਰਿਹਾ, ਦੇਖ ਰਿਹਾ, ਤੇ ਇਸ ਚੀਜ਼ ਨਾਲ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਇਫੈਕਟ ਇੱਕ ਸਮਾਜ 'ਤੇ ਵੀ ਪੈ ਰਿਹਾ ਤੇ ਇੱਕ ਜਾਗਰੂਕਤਾ ਵੀ ਹੋ ਰਹੀ ਹੈ ਇਹਦੇ ਨਾਲ।
ਸਹੀ ਹੈ। ਤਾਂ ਸਭ ਤੋਂ